ਹਰ ਇੱਕ ਪ੍ਰਵਾਸੀ ਉਹ ਕਹਿ ਰਿਹਾ ਹੈ, guru wala baniye ਜੀ, guru wala baniye. ਇਹ ਤੇ ਅਸੀਂ ਵੀ ਕਹਿ ਰਹੇ ਹਾਂ ਵੀ ਗੁਰੂ ਵਾਲੇ ਬਣੋ ਭਾਈ, ਅੰਮ੍ਰਿਤ ਛਕੋ, ਗੁਰੂ ਕੀ ਬਾਣੀ ਪੜ੍ਹੋ, ਕੋਈ ਸੁਣਦਾ ਨਹੀਂ। ਕਿੰਨੇ ਕਿੰਨੇ ਵੱਡੇ ਵੱਡੇ ਪ੍ਰਚਾਰਕ ਨੇ, ਸਿੰਘ ਸਾਹਿਬ ਗਿਆਨੀ ਹਰਪਾਲ ਸਿੰਘ ਜੀ, ਸਿੰਘ ਸਾਹਿਬ ਗਿਆਨੀ ਪਿੰਦਰਪਾਲ ਸਿੰਘ ਜੀ, ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਜੀ, ਹੋਰ ਕਿੰਨੇ ਗੁਰੂ ਕੇ ਪ੍ਰਚਾਰਕ ਨੇ। ਭਾਈ ਸਰਬਜੀਤ ਸਿੰਘ ਲੁਧਿਆਣੇ ਵਾਲੇ ਕਹਿੰਦੇ ਨਾ ਸਟੇਜਾਂ ਤੋਂ, ਭਾਈ guru wala ਬਣੋ, ਅੰਮ੍ਰਿਤ ਛਕੋ। ਤੇ ਜੇ ਇੱਕ ਪ੍ਰਵਾਸੀ ਆਣ ਕੇ ਕਹੇ ਤੇ ਅਸੀਂ ਉਹਦੀ ਵਾਹ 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 ਬੱਲੇ ਬੱਲੇ। ਇੰਨੇ ਪ੍ਰਚਾਰਕਾਂ ਨੂੰ ਛੱਡ ਕੇ ਅਸੀਂ ਸੁਣਦੇ ਨਹੀਂ ਹਾਂ। ਇੱਕ ਆਮ ਬੰਦਾ ਆਣ ਕੇ ਉਹਨੂੰ ਪਤਾ ਹੈ ਕਿ ਮੇਰਾ ਕੰਮ ਕਿੱਦਾਂ ਚੱਲਣਾ, ਮੈਂ ਕਿਸੇ ਦਾ ਵਿਰੋਧ ਨਹੀਂ ਕਰਦਾ, ਪਰ ਜੇ ਗੁਰੂ ਕਾ ਕੀਰਤਨੀਆਂ ਕਰੇ ਨਾ, ਗੁਰੂ ਕੀ ਬਾਣੀ ਪੜੋ, ਭਾਈ ਅੰਮ੍ਰਿਤ ਛਕੋ, ਕੋਈ ਸੁਣਦਾ ਨਹੀਂ। ਆਮ ਪ੍ਰਵਾਸੀ ਆਣ ਕੇ guru wala ਬਣੀ ਦੇ ਨਸ਼ਿਆਂ ਨੂੰ ਛੱਡੀਏ, ਉਹਨੂੰ ਨਸ਼ਾ ਵੀ ਨਹੀਂ ਕਹਿਣਾ, ਨਸ਼ਿਆਂ ਨੂੰ ਛੱਡੀਏ, ਮਤਲਬ ਕਹਿਣਾ ਵੀ ਨਹੀਂ ਆਉਂਦਾ, ਪਰ ਉਹਨੂੰ ਪਤਾ ਹੈ ਕਿ ਇਹਨਾਂ ਦੀ ਦੁੱਖ ਦੀ ਰਗ ਕਿੱਥੇ ਤੇ ਕਿੱਥੋਂ ਪੈਸੇ ਬਣਨੇ। ਭਾਈ ਯਤਨ ਕਰਿਆ ਕਰੋ, ਕਿਉਂਕਿ ਗੁਰੂ ਕੇ ਪ੍ਰਚਾਰਕ ਤੇ ਕਹਿੰਦੇ ਨੇ ਭਾਈ ਅੰਮ੍ਰਿਤ ਛਕੋ, ਗੁਰੂ ਕੀ ਬਾਣੀ ਪੜੋ, ਸਿੰਘ ਸਜੋ, ਕੋਈ ਸੁਣਦਾ ਨਹੀਂ ਹੈ। ਤੇ ਅੱਜ ਕੱਲ੍ਹ ਹੋਰ ਹੀ ਦੌਰ ਚੱਲ ਪਿਆ। ਠੀਕ ਹੈ, ਪ੍ਰਚਾਰ ਹਰ ਇੱਕ ਕਰ ਸਕਦਾ ਹੈ, ਹਰ ਇੱਕ ਪ੍ਰਵਾਸੀ ਉਹ ਕਹਿ ਰਿਹਾ ਹੈ guru wala baniye ਜੀ, guru wala baniye. ਇਹ ਤੇ ਅਸੀਂ ਵੀ ਕਹਿ ਰਹੇ ਹਾਂ ਵੀ ਗੁਰੂ ਵਾਲੇ ਬਣੋ ਭਾਈ, ਅੰਮ੍ਰਿਤ ਛਕੋ, ਗੁਰੂ ਕੀ ਬਾਣੀ ਪੜੋ, ਕੋਈ ਸੁਣਦਾ ਨਹੀਂ। ਕਿੰਨੇ ਕਿੰਨੇ ਵੱਡੇ ਵੱਡੇ ਪ੍ਰਚਾਰਕ ਨੇ, ਸਿੰਘ ਸਾਹਿਬ ਗਿਆਨੀ ਹਰਪਾਲ ਸਿੰਘ ਜੀ, ਸਿੰਘ ਸਾਹਿਬ ਗਿਆਨੀ ਪਿੰਦਰਪਾਲ ਸਿੰਘ ਜੀ, ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਜੀ, ਹੋਰ ਕਿੰਨੇ ਗੁਰੂ ਕੇ ਪ੍ਰਚਾਰਕ ਨੇ। ਭਾਈ ਸਰਬਜੀਤ ਸਿੰਘ ਲੁਧਿਆਣੇ ਵਾਲੇ ਕਹਿੰਦੇ ਨਾ ਸਟੇਜਾਂ ਤੋਂ, ਭਾਈ guru wala ਬਣੋ, ਅੰਮ੍ਰਿਤ ਛਕੋ। ਤੇ ਜੇ ਇੱਕ ਪ੍ਰਵਾਸੀ ਆਣ ਕੇ ਕਹੇ ਤੇ ਅਸੀਂ ਉਹਦੀ ਵਾਹ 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 ਬੱਲੇ ਬੱਲੇ। ਇੰਨੇ ਪ੍ਰਚਾਰਕਾਂ ਨੂੰ ਛੱਡ ਕੇ ਅਸੀਂ ਸੁਣਦੇ ਨਹੀਂ ਹਾਂ। ਇੱਕ ਆਮ ਬੰਦਾ ਆਣ ਕੇ ਉਹਨੂੰ ਪਤਾ ਹੈ ਕਿ ਮੇਰਾ ਕੰਮ ਕਿੱਦਾਂ ਚੱਲਣਾ, ਮੈਂ ਕਿਸੇ ਦਾ ਵਿਰੋਧ ਨਹੀਂ ਕਰਦਾ, ਪਰ ਜੇ ਗੁਰੂ ਕਾ ਕੀਰਤਨੀਆਂ ਕਰੇ ਨਾ, ਗੁਰੂ ਕੀ ਬਾਣੀ ਪੜੋ, ਭਾਈ ਅੰਮ੍ਰਿਤ ਛਕੋ, ਕੋਈ ਸੁਣਦਾ ਨਹੀਂ। ਆਮ ਪ੍ਰਵਾਸੀ ਆਣ ਕੇ guru wala ਬਣੀ ਦੇ ਨਸ਼ਿਆਂ ਨੂੰ ਛੱਡੀਏ, ਉਹਨੂੰ ਨਸ਼ਾ ਵੀ ਨਹੀਂ ਕਹਿਣਾ, ਨਸ਼ਿਆਂ ਨੂੰ ਛੱਡੀਏ, ਮਤਲਬ ਕਹਿਣਾ ਵੀ ਨਹੀਂ ਆਉਂਦਾ, ਪਰ ਉਹਨੂੰ ਪਤਾ ਹੈ ਕਿ ਇਹਨਾਂ ਦੀ ਦੁੱਖ ਦੀ ਰਗ ਕਿੱਥੇ ਤੇ ਕਿੱਥੋਂ ਪੈਸੇ ਬਣਨੇ ਨੇ। ਅਸੀਂ ਸੁਣਦੇ ਨਹੀਂ ਹਾਂ ਪ੍ਰਚਾਰਕਾਂ ਦੀ ਗੱਲ। ਇੱਕ ਆਮ ਬੰਦੇ ਦੀ ਗੱਲ ਨੂੰ ਸੁਣ ਕੇ ਤੇ ਉਹਦੇ ਫਾਲੋਅਰ ਵਧਾਈ ਜਾਂਦੇ, ਉਹਨੂੰ ਪਤਾ ਹੈ ਮੇਰੀ ਕਮਾਈ ਦਾ ਸਾਧਨ ਬਣਿਆ ਬੜਾ ਵਧੀਆ, ਤੇ ਸਾਨੂੰ ਉਹ ਬੇਵਕੂਫ ਬਣਾਉਂਦਾ ਪਿਆ। ਆਪ ਉਹਦੇ ਹੱਥ 'ਚ ਨਾਰੀਅਲ ਆ, ਉਹਦੀ ਕੱਲ੍ਹ ਫੋਟੋ ਵੀ ਪਾਈ ਕਿਸੇ ਨੇ, ਕਿਰਪਾਨ ਪਾ ਕੇ ਨਾਰੀਅਲ ਭੇਟ ਕਰ ਗਿਆ, ਪਾਣੀ ਵਿੱਚ ਖੜਾ ਹੈ। ਤੇ ਸਾਨੂੰ ਮਹਾਰਾਜ ਨੇ ਇਹਨਾਂ ਤੋਂ ਵਰਜਿਆ ਹੈ, ਸਾਡਾ ਇਹਦੇ ਨਾਲ ਕੋਈ ਅਸੀਂ ਇਹ ਪੂਜਾ ਨਹੀਂ ਕਰਦੇ, ਸਾਡੀ ਤੇ ਅਕਾਲ ਦੀ ਪੂਜਾ ਹੈ। ਉਹਨੂੰ ਪਤਾ ਹੈ ਕਿ ਇਹ ਛੇਤੀ ਇੱਧਰ ਨੂੰ ਜੁੜ ਜਾਂਦੇ ਨੇ, ਜਿੱਧਰ ਨੂੰ ਮਰਜ਼ੀ ਜੋੜ ਲਵਾਂ। ਭਾਈ ਗੁਰੂ ਕੇ ਪ੍ਰਚਾਰਕਾਂ ਦੀ ਗੱਲ ਸੁਣੋ, ਉਹ ਵੀ ਇਹੀ ਕਹਿੰਦੇ ਨੇ ਕਿ ਗੁਰੂ ਵਾਲੇ ਬਣੋ, ਗੁਰੂ ਕੀ ਬਾਣੀ ਪੜ੍ਹੋ, ਨਸ਼ਿਆਂ ਨੂੰ ਛੱਡੋ ਤੇ ਗੁਰੂ ਕੀ ਬਾਣੀ ਦਾ ਆਨੰਦ ਲੈ ਕੇ ਆਪਣੇ ਜੀਵਨ ਨੂੰ ਸਫਲਾ ਤੇ ਸੁਹੇਲਾ ਬਣਾਓ। ਭੁੱਲਾਂ ਚੁੱਕਾਂ ਦੀ ਖਿਮਾ ਕਰਨੀ ਜੀ।